ਸਤਿ ਸ਼੍ਰੀ ਅਕਾਲ ਜੀ, welcome to my channel Mandeep Mehra stitching channel ਤੇ ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ। ਦੇਖੋ, ਅੱਜ ਆਪਾਂ ਤੁਹਾਨੂੰ ਮੋਢੇ ਦੀ ਕਟਾਈ ਕਰਨੀ ਦੱਸਾਂਗੇ। ਇਹ ਆਪਣੇ 3 ਤੋਂ 4 ਸਾਲ ਦੇ ਬੱਚੇ ਦੀ ਜਿਹੜੀ ਸਵੈਟਰ ਹੈਗੀ ਲਗਾਈ ਹੈਗੀ। ਆਪਾਂ ਜਿਹੜੀ ਆ ਕਟਾਈ ਪੈਂਦੀ ਹੁੰਦੀ, ਆਪਾਂ ਤੁਹਾਨੂੰ ਦੱਸਾਂਗੇ ਮੋਢੇ ਦੀ ਕਾਟ ਆ ਜਿਹੜੀ ਕਿੱਦਾਂ ਪੈਂਦੀ ਹੈਗੀ ਕਾਰਡੀਗਨ 'ਚ। ਚਲੋ ਆਪਾਂ ਬਿਨਾਂ ਦੇਰ ਕੀਤੇ ਵੀਡੀਓ ਜਿਹੜੀ ਸ਼ੁਰੂ ਕਰ ਦਿਆਂਗੇ। ਦੇਖੋ, ਆਪਾਂ ਨੇ ਸਾਰਿਆਂ ਨਾਲੋਂ ਪਹਿਲਾਂ ਤਾਂ ਆਪਣੇ ਬੈਕ ਪੱਲਾ ਜਿਹੜਾ ਬੁਣ ਲੈਣਾ ਗਾ। ਫਿਰ ਇਸ ਤੋਂ ਬਾਅਦ ਜਦੋਂ ਆਪਾਂ ਫਰੰਟ ਪੱਲਾ ਬਣਾਉਣੇ ਆ ਨਾ, ਈਜੀ ਹੋ ਜਾਂਦਾ। ਆਪਾਂ ਇਹ ਕਾਲਰ ਨੈਕ ਤਿਆਰ ਕਰਾਂਗੇ। ਆਪਾਂ ਤੁਹਾਡੇ ਨਾਲ ਸਾਰੀ ਵੀਡੀਓ ਜਿਹੜੀ ਸ਼ੇਅਰ ਕਰਾਂਗੇ, ਇਸ ਲਈ ਚੈਨਲ ਨੂੰ ਹੁਣੇ ਸਬਸਕ੍ਰਾਈਬ ਕਰ ਲਓ ਤਾਂ ਕਿ ਤੁਹਾਡੇ ਲਈ ਹੋਰ ਵੀ ਹੈਲਪਫੁਲ ਵੀਡੀਓ ਜਿਹੜੀ ਆਪਾਂ ਲੈ ਕੇ ਆ ਸਕੀਏ। ਦੇਖੋ, ਸਾਰਿਆਂ ਨਾਲੋਂ ਪਹਿਲਾਂ ਆਪਣੇ ਜਿਹੜੇ 3 ਤੋਂ 4 ਸਾਲ ਦੇ ਬੱਚੇ ਦੀ ਕਾਟ ਪੈਂਦੀ ਹੈਗੀ, ਉਹਦੇ ਵਿੱਚ ਸਾਰਿਆਂ ਨਾਲੋਂ ਪਹਿਲਾਂ ਆਪਣੇ ਤਿੰਨ ਫੰਦੇ ਘੱਟ, ਤਿੰਨ ਫੰਦਿਆਂ ਦੀ ਜਿਹੜੀ ਕਟਾਈ ਹੈਗੀ ਕਰਨੀ ਹੈਗੀ। ਤਿੰਨ ਤੋਂ ਬਾਅਦ ਦੋ ਦੀ ਕਰਾਂਗੇ, ਫਿਰ ਇੱਕ ਦੀ ਕਰਾਂਗੇ। ਇਸ ਤਰੀਕੇ ਨਾਲ ਜਿਹੜੀ ਕਟਾਈ ਹੈਗੀ ਹੁੰਦੀ ਹੁੰਦੀ ਹੈਗੀ। ਦੇਖੋ, ਆਪਣੇ ਫੰਦੇ ਕਿਵੇਂ ਘਟਾਉਣੇ ਨੇ। ਸਾਰਿਆਂ ਨਾਲੋਂ ਪਹਿਲਾਂ ਫੰਦਾ ਤਾਂ ਆਪਾਂ ਸਲਿੱਪ ਕਰਾਂਗੇ। ਜਿਹੜਾ ਆਪਣਾ ਆਹ ਵਾਲਾ ਫੰਦਾ, ਇਹਨੂੰ ਇੱਕ ਨੂੰ ਬੁਣ ਲਵਾਂਗੇ। ਦੇਖੋ ਜੀ, ਬੁਣ ਲਿਆ। ਹੁਣ ਆਪਣਾ ਜਿਹੜਾ ਫਸਟ ਫੰਦਾ ਹੈਗਾ, ਇਹਦੇ ਉੱਪਰ ਦੀ ਕ੍ਰਾਸ ਕਰ ਦੇਵਾਂਗੇ ਇਸ ਤਰੀਕੇ ਨਾਲ। ਇੱਕ ਫੰਦੇ ਦੀ ਜਿਹੜੀ ਕਟਾਈ ਆਪਣੀ ਹੋ ਗਈ। ਸੈਕਿੰਡ ਦੇਖੋ, ਦੂਜਾ ਫੰਦਾ ਆਪਾਂ ਬੁਣ ਲੈਣਾ। ਆਹ ਵਾਲਾ ਫੰਦੇ ਨੂੰ ਜਿਹੜਾ ਆਪਾਂ ਉੱਪਰ ਦੀ ਕ੍ਰਾਸ ਕਰ ਦੇਵਾਂਗੇ। ਦੋ ਫੰਦੇ ਦੀ ਜਿਹੜੀ ਕਟਾਈ ਆਪਾਂ ਕਰ ਲਈ। ਇਸ ਤੋਂ ਬਾਅਦ ਆਪਾਂ ਤੀਜੇ ਫੰਦੇ ਨੂੰ ਵੀ ਦੇਖੋ ਇਸ ਤਰੀਕੇ ਨਾਲ ਬੁਣ ਲੈਣਾ ਤੇ ਆ ਜਿਹੜਾ ਆਪਣਾ ਫੰਦਾ ਹੈਗਾ, ਇਹਨੂੰ ਉੱਪਰ ਦੀ ਕ੍ਰਾਸ ਕਰ ਦੇਵਾਂਗੇ ਇਸ ਤਰੀਕੇ ਨਾਲ। ਇਸ ਤੋਂ ਬਾਅਦ ਦੇਖੋ, ਆਪਣਾ ਜਿਹੜਾ ਡਿਜ਼ਾਈਨ ਆਗਾ, ਜਿਵੇਂ ਤੁਹਾਡਾ ਡਿਜ਼ਾਈਨ ਚੱਲ ਰਿਹਾ ਹੈਗਾ, ਉਸੇ ਤਰੀਕੇ ਨਾਲ ਹੀ ਬੁਣ ਲੈਣਾ ਗਾ। ਤਿੰਨ ਫੰਦੇ ਦੀ ਜਿਹੜੀ ਆਪਣੀ ਇੱਥੇ ਕਟਾਈ ਹੋ ਗਈ, ਦੇਖੋ 1, 2, 3। ਬਾਕੀ ਆਪਾਂ ਨੇ ਜਿਹੜੀ ਸਾਰੀ ਸਿਲਾਈ ਹੈਗੀ ਸਿੱਧੀ ਬੁਣ ਲੈਣੀ ਹੈਗੀ। ਫਿਰ ਆਪਾਂ ਰੋਂਗ ਸਾਈਡ ਤੇ ਆ ਕੇ ਤੁਹਾਨੂੰ ਦੱਸ ਦਿਆਂਗੇ। ਇਹ ਆਪਣੀ ਨਾ ਸਿਲਾਈ ਬੱਚੇ ਨੇ ਕੱਢਤੀ ਸੀ, ਤਾਂਹੀਓ ਇਹਦੇ ਫੰਦੇ ਆ ਜਿਹੜੇ ਉਲਟੇ ਆ ਰਹੇ ਹੈਗੇ, ਨਹੀਂ ਤਾਂ ਦੂਜੇ ਲੋਟ ਆਉਂਦੇ ਸਿੱਧੇ। ਆ ਦੇਖੋ, ਨਿਕਲ ਕੇ ਪਏ ਹੋਏ ਨਾ। ਫਿਰ ਆਪਾਂ ਸਾਰੀ ਸਿਲਾਈ ਬੁਣ ਲੈਂਦੇ, ਤੁਹਾਨੂੰ ਰੋਂਗ ਸਾਈਡ ਤੋਂ ਦੱਸ ਦਿਆਂਗੇ ਵੀ ਕਿ ਫਿਰ ਅੱਗੇ ਤੋਂ ਕਿਵੇਂ ਕਟਾਈ ਕਰਨੀ ਆਪਾਂ ਨੇ। ਇੱਕ ਸਾਈਡ ਤੋਂ ਆਪਣੀ ਸਿੱਧੀ ਸਾਈਡ ਆ ਜਿਹੜੀ, ਇੱਧਰੋਂ ਕਟਾਈ ਕਰਤੀ, ਤਿੰਨ ਦੀ ਕਰੀਏ, ਫਿਰ ਦੋ ਦੀ ਕਰੀਏ, ਫਿਰ ਇੱਕ ਦੀ ਕਰੀਏਗੀ। ਹਾਂਜੀ, ਦੇਖੋ ਆਪਣੇ ਰਾਈਟ ਸਾਈਡ ਤੋਂ ਇੱਧਰਲੀ ਸਾਈਡ ਆਪਣੀ ਜਿਹੜੀ ਕਾਟ ਹੈਗੀ ਪੈ ਗਈ। ਹੁਣ ਆਪਾਂ ਰੋਂਗ ਸਾਈਡ ਆ ਗਏ, ਹੁਣ ਇੱਧਰੋਂ ਘਟਾਵਾਂਗੇ ਆਪਾਂ।
ਦੇਖੋ, ਪਹਿਲਾ ਫੰਦਾ ਆਪਾਂ ਨੇ ਸਲਿੱਪ ਕਰ ਲੈਣਾ, ਉਤਾਰ ਲਵਾਂਗੇ। ਆਹ ਆਪਾਂ ਫੰਦਾ ਜਿਹੜਾ ਉਲਟਾ ਬੁਣ ਲਵਾਂਗੇ ਇਸ ਤਰੀਕੇ ਨਾਲ, ਇੱਕ ਫੰਦਾ, ਫਿਰ ਇਹਦੇ ਉੱਪਰ ਦੀ ਆਹ ਵਾਲਾ ਫੰਦਾ ਗਾ ਜਿਹੜੇ ਨੂੰ ਕ੍ਰਾਸ ਕਰ ਦੇਵਾਂਗੇ। ਇੱਕ ਫੰਦੇ ਦੀ ਕਟਾਈ ਹੋ ਗਈ ਆਪਣੇ ਦੀ। ਦੇਖੋ ਜੀ, ਆਪਣੇ ਇੱਕ ਫੰਦਾ ਜਿਹੜਾ ਘਟ ਗਿਆ। ਇਸ ਤੋਂ ਬਾਅਦ ਦੇਖੋ ਆਪਾਂ ਆਹ ਵਾਲਾ ਫੰਦਾ ਬੁਣ ਲਾਂਗੇ ਦੂਜਾ, ਇਹਦੇ ਉੱਪਰ ਦੀ ਆਪਾਂ ਇਹਨੂੰ ਕ੍ਰਾਸ ਕਰ ਦੇਵਾਂਗੇ ਫਸਟ ਵਾਲੇ ਨੂੰ ਇਸ ਤਰੀਕੇ ਨਾਲ। ਦੇਖੋ, ਦੋ ਫੰਦੇ ਜਿਹੜੀ ਆਪਣੀ ਕਟਾਈ ਹੋ ਗਈ। ਆਹ ਤੀਜਾ ਫੰਦਾ, ਇਹਨੂੰ ਵੀ ਉੱਪਰ ਦੀ ਕ੍ਰਾਸ ਕਰ ਦੇਵਾਂਗੇ ਇਸ ਤਰੀਕੇ ਨਾਲ। ਤਿੰਨ ਫੰਦਿਆਂ ਦੀ ਜਿਹੜੀ ਕਟਾਈ ਆਪਣੀ ਹੋ ਗਈ। ਇਸ ਤੋਂ ਬਾਅਦ ਜਿਵੇਂ ਆਪਣਾ ਡਿਜ਼ਾਈਨ ਚੱਲਦਾ ਹੈਗਾ, ਉਸੇ ਤਰੀਕੇ ਨਾਲ ਜਿਹੜੀ ਸਿਲਾਈ ਆਪਾਂ ਨੇ ਸਾਰੀ ਪਾ ਲੈਣੀ ਹੈਗੀ। ਜੇ ਤੁਸੀਂ ਆਹ ਵਾਲੇ ਡਿਜ਼ਾਈਨ ਦੀ ਵੀਡੀਓ ਵੀ ਦੇਖਣਾ ਚਾਹੁੰਦੇ ਹੋ ਤਾਂ ਮੇਰੇ ਚੈਨਲ 'ਤੇ ਜਾ ਕੇ ਦੇਖ ਸਕਦੇ ਹੋ। ਉੱਥੇ ਆਪਾਂ ਨੇ ਆਪਣੇ ਡਿਜ਼ਾਈਨ ਦੀ ਵੀਡੀਓ ਜਿਹੜੀ ਅਪਲੋਡ ਕਰਤੀ, ਜਿਹੜਾ ਆਪਾਂ ਨੇ ਇਹਦੇ ਵਿੱਚ ਬਾਰਡਰ ਪਾਇਆ ਉਹਦੀ ਵੀਡੀਓ ਵੀ ਅਪਲੋਡ ਹੈਗੀ। ਮਤਲਬ ਸਾਰੇ ਜਿਹੜੇ A to Z ਆਪਾਂ ਨੇ ਜਿਵੇਂ ਇਹ ਸਵੈਟਰ ਬੁਣੀ ਹੈਗੀ, ਸਾਰੇ ਤੁਹਾਡੇ ਨਾਲ ਸ਼ੇਅਰ ਕੀਤੀ ਹੋਈ ਹੈਗੀ। ਇਸ ਲਈ ਤੁਸੀਂ ਜਾ ਕੇ ਜਿਹੜੀਆਂ ਵੀਡੀਓ ਦੇਖ ਸਕਦੇ ਹੋਗੇ ਅਤੇ ਮੇਰੇ ਚੈਨਲ 'ਤੇ ਵਿਜ਼ਿਟ ਕਰ ਸਕਦੇ ਹੋਗੇ। ਜੇ ਵੀਡੀਓ ਵਧੀਆ ਲੱਗੀ ਤਾਂ ਸਬਸਕ੍ਰਾਈਬ ਜ਼ਰੂਰ ਕਰਿਓ। ਲਓ ਜੀ, ਆਪਾਂ ਇਹਨੂੰ ਸਾਰੇ ਨੂੰ ਨਾ ਬੁਣ ਕੇ ਕੰਪਲੀਟ ਕਰ ਲਵਾਂਗੇ ਸਾਰੇ ਦੀ ਸਾਰੀ ਨੂੰ। ਇਹ ਆਪਣੀਆਂ ਸਿਲਾਈਆਂ ਸਿੱਧੀਆਂ ਤੇ ਉਲਟੀਆਂ ਪੈ ਰਹੀਆਂ ਨੇ। ਸਿੰਪਲ ਆ ਜਿਹੜਾ ਡਿਜ਼ਾਈਨ ਆ, ਬਹੁਤ ਹੀ ਜ਼ਿਆਦਾ ਈਜ਼ੀ ਹੈਗਾ, ਦੋ ਸਿਲਾਈਆਂ ਦਾ ਡਿਜ਼ਾਈਨ ਹੈਗਾ। ਜੇ ਤੁਸੀਂ ਵੀ ਇਹ ਪੈਟਰਨ ਪਾਉਣਾ ਚਾਹੁੰਦੇ ਹੋ ਤਾਂ ਜਾ ਕੇ ਤੁਸੀਂ ਮੇਰੇ ਚੈਨਲ 'ਤੇ ਇਹ ਵੀਡੀਓ ਦੇਖ ਸਕਦੇ ਹੋ। ਤੁਹਾਨੂੰ ਬਹੁਤ ਹੀ ਸੌਖੇ ਤਰੀਕੇ ਨਾਲ ਜਿਹੜਾ ਸਮਝਾਇਆ ਗਿਆ ਇਹ ਡਿਜ਼ਾਈਨ। ਜੇ ਕੋਈ ਬਿਗਨਰ ਹੈਗਾ, ਉਹ ਵੀ ਜਿਹੜਾ ਇਹ ਡਿਜ਼ਾਈਨ ਬਣਾ ਸਕਦਾ ਹੈਗਾ। ਬਿਲਕੁਲ ਹੀ ਆਸਾਨ ਡਿਜ਼ਾਈਨ ਹੈਗਾ ਜਿਹੜਾ ਆਪਾਂ ਨੇ। ਲਓ ਜੀ, ਤਿੰਨ ਫੰਦੇ ਆਪਣੇ ਘਟ ਗਏ। ਇਸ ਤੋਂ ਬਾਅਦ ਆਪਾਂ ਸਾਰੀ ਸਿਲਾਈ ਕੰਪਲੀਟ ਕਰ ਲਈ। ਇਸ ਤੋਂ ਬਾਅਦ ਆਪਾਂ ਤੁਹਾਨੂੰ ਦੱਸਦੇ ਹਾਂ ਵੀ ਦੋ ਫੰਦੇ ਹੋਰ ਕਿਵੇਂ ਘਟਾਉਣੇ ਹੈਗੇ। ਇੱਥੇ ਤੱਕ ਆਪਾਂ ਬੁਣ ਕੇ ਕੰਪਲੀਟ ਕਰ ਲਈਏ। ਦੇਖੋ ਜੀ, ਆਪਣੇ ਰੋਂਗ ਸਾਈਡ ਆ ਜਿਹੜੀ ਸਾਰੀ ਕੰਪਲੀਟ ਕਰ ਲਈ। ਰੋਂਗ ਸਾਈਡ ਕੰਪਲੀਟ ਕਰ ਲਈ। ਇਸ ਤੋਂ ਬਾਅਦ ਦੇਖੋ, ਰਾਈਟ ਸਾਈਡ ਫੇਰ ਆ ਗਿਆ ਆਪਾਂ। ਪਹਿਲਾਂ ਆਪਾਂ ਨੇ ਤਿੰਨ ਫੰਦਿਆਂ ਦੀ ਕਟਾਈ ਕੀਤੀ ਸੀ, ਹੁਣ ਆਪਾਂ ਦੋ ਫੰਦਿਆਂ ਦੀ ਕਟਾਈ ਕਰਾਂਗੇ। ਦੇਖੋ ਕਿਸ ਤਰੀਕੇ ਨਾਲ ਕਰਨੀ। ਇੱਕ ਫੰਦਾ ਆਪਣੇ ਸਲਿੱਪ ਕਰ ਲਏ, ਆਪਣੀ ਸਿੱਧਾ ਡਿਜ਼ਾਈਨ ਪੈ ਰਿਹਾ ਨਾ, ਤਾਂ ਇਹਨਾਂ ਆਪਣੀ ਕਟਾਈ ਵੀ ਸਿੱਧੇ ਤੇ ਉਸ ਨਾਲ ਹੀ ਪਊਗੀ। ਦੇਖੋ, ਇੱਕ ਫੰਦੇ ਦੀ ਕਟਾਈ ਹੋ ਗਈ ਆਪਣੀ। ਇਸ ਤੋਂ ਬਾਅਦ ਇੱਕ ਫੰਦਾ ਹੋਰ ਬੁਣ ਲਾਂਗੇ। ਲਓ ਜੀ, ਦੋ ਫੰਦਿਆਂ ਦੀ ਜਿਹੜੀ ਆਪਣੀ ਇੱਥੇ ਕਟਾਈ ਆ ਹੋ ਗਈ। ਇਸ ਤਰੀਕੇ ਨਾਲ ਜਿਹੜੀ ਆਪਣੀ ਕਟਾਈ ਆ ਹੋ ਜਾਂਦੀ ਹੁੰਦੀ ਹੈ। ਇਸ ਤੋਂ ਬਾਅਦ ਆਪਾਂ ਨੇ ਸਾਰੇ ਸਿਲਾਈ ਉਸੇ ਤਰੀਕੇ ਨਾਲ ਹੀ ਪਾ ਲੈਣੀ ਜਿਵੇਂ ਆਪਣੀ ਸਿਲਾਈਆਂ ਚੱਲਦੀਆਂ ਨੇ। ਸਾਰੀ ਸਿਲਾਈ ਆਪਾਂ ਸਿੱਧੀ ਸਿੱਧੀ ਬੁਣ ਕੇ ਕੰਪਲੀਟ ਕਰ ਲਵਾਂਗੇ।
ਇਸ ਤੋਂ ਬਾਅਦ ਆਪਾਂ ਇੱਧਰ ਆਉਣੇ ਹੈਗੇ, ਸਾਰੀ ਸਿਲਾਈ ਆਪਾਂ ਬੁਣ ਲਈਏ, ਫਿਰ ਤੁਹਾਨੂੰ ਦਿਖਾਉਣੇ ਹੈਗੇ। ਹਾਂਜੀ, ਆਪਣੇ ਆਹ ਸਿਲਾਈ ਵੀ ਬੁਣ ਕੇ ਕੰਪਲੀਟ ਕਰ ਲਈ। ਹੁਣ ਆਪਾਂ ਆ ਗਏ ਉਲਟੀ ਸਾਈਡ। ਦੇਖੋ, ਇੱਥੇ ਆਪਣੀ ਚੌਥੀ ਸਿਲਾਈ ਹੈ, ਦੇਖ ਸਕਦੇ ਤੁਸੀਂ। ਹੁਣ ਇਸ ਤੋਂ ਬਾਅਦ ਫੇਰ ਆਪਾਂ ਇੱਧਰਲੀ ਸਾਈਡ ਆ ਜਿਹੜੇ ਦੋ ਫੰਦੇ ਆ ਕਟਿੰਗ ਘਟਾਵਾਂਗੇ। ਇੱਕ ਫੰਦਾ ਘਟ ਗਿਆ ਆਪਣਾ, ਇਹਨੂੰ ਉੱਪਰ ਦੀ ਕ੍ਰਾਸ ਕਰਕੇ ਇੱਕ ਫੰਦਾ ਹੋ ਜਾਣਾ। ਲਓ ਜੀ, ਇੱਕ ਫੰਦਾ ਕਟਿੰਗ ਹੋ ਗਿਆ। ਇਸ ਤੋਂ ਬਾਅਦ ਦੇਖੋ ਦੋ ਫੰਦੇ, ਬਸ ਦੋ ਫੰਦੇ ਤੋਂ ਬਾਅਦ ਆਪਣਾ ਇੱਕ ਫੰਦਾ ਜਿਹੜਾ ਹੋਰ ਕਟਿੰਗ ਕਰਾਂਗੇ, ਘੱਟ ਕਰਾਂਗੇ। ਇਸ ਤਰੀਕੇ ਨਾਲ ਜਿਹੜੇ ਫੰਦੇ ਆਪਣੇ ਘਟਾਏ ਜਾਂਦੇ ਹੁੰਦੇ ਆ। ਇਸ ਤੋਂ ਬਾਅਦ ਦੇਖੋ ਸਾਰੀ ਸਿਲਾਈ ਹੈ ਜਿਹੜੀ ਆਪਾਂ ਉਸੇ ਤਰੀਕੇ ਨਾਲ ਪਾ ਲੈਣੀ ਹੈ। ਜੇ ਤੁਹਾਡਾ ਡਿਜ਼ਾਈਨ ਚੱਲਦਾ ਹੋਇਆ ਤਾਂ ਤੁਸੀਂ ਡਿਜ਼ਾਈਨ ਦੇ ਹਿਸਾਬ ਨਾਲ ਪਾ ਲਿਓ। ਜੇ ਤੁਹਾਡੀਆਂ ਇੱਦਾਂ ਹੀ ਪੁੱਠੀਆਂ ਸਿੱਧੀਆਂ ਸਿਲਾਈਆਂ ਹੋਈਆਂ ਡਿਜ਼ਾਈਨ ਦੀਆਂ, ਤਾਂ ਤੁਸੀਂ ਉੱਦਾਂ ਜਿਹੜੇ ਫੰਦੇ ਹੈਗੇ ਆਪਣੇ ਬੁਣ ਲੈਣੇ ਆ ਸਾਰੇ। ਬੱਚੇ ਦੀ ਸਵੈਟਰ ਦੀ ਜਿਹੜੀ ਕਾਟ ਹੈਗੀ ਇਸ ਤਰੀਕੇ ਨਾਲ ਪੈਂਦੀ ਹੁੰਦੀ ਹੈਗੀ, ਬਹੁਤ ਹੀ ਫਿਨਿਸ਼ਿੰਗ ਨਾਲ ਜਿਹੜੀ ਕਾਟ ਹੈਗੀ ਆਪਣੀ ਪੈਂਦੀ ਹੈਗੀ। ਇਹ ਕਈ ਵਾਰ ਦੋ ਤੋਂ ਇੱਕ ਵੀ ਕਰਦੇ ਹੁੰਦੇ ਹੈਗੇ, ਉਹਦੇ ਨਾਲ ਥੋੜ੍ਹੀ ਜਿਹੀ ਨਾ ਗੱਠ ਜਿਹੀ ਬਣ ਜਾਂਦੀ। ਜੇ ਆਪਾਂ ਇਸ ਤਰੀਕੇ ਨਾਲ ਘਟਾਵਾਂਗੇ ਤਾਂ ਬਹੁਤ ਹੀ ਜ਼ਿਆਦਾ ਸਾਈਡ ਤੋਂ ਜਿਹੜੀ ਸਫਾਈ ਆਊਗੀ, ਫਿਨਿਸ਼ਿੰਗ ਆਊਗੀ। ਤੁਸੀਂ ਦੇਖ ਸਕਦੇ ਹੋ, ਆਹ ਵੇਖੋ, ਇਸ ਤਰੀਕੇ ਨਾਲ ਜਿਹੜੇ ਫੰਦੇ ਹੈਗੇ ਘਟ ਜਾਂਦੇ ਹੁੰਦੇ ਹੈਗੇ। ਇੱਧਰ ਵੀ ਦੇਖ ਸਕਦੇ ਹੋ, ਚੈੱਕ ਕਰ ਸਕਦੇ ਹੋ। ਆਪਾਂ ਸਾਰੀ ਸਿਲਾਈ ਕੰਪਲੀਟ ਕਰ ਲਈਏ, ਫਿਰ ਤੁਹਾਨੂੰ ਦਿਖਾਉਣੇ ਵੀ ਇੱਕ ਫੰਦਾ ਕਿਵੇਂ ਘੱਟ ਕਰਨਾ ਗਾ ਆਪਾਂ ਨੇ। ਇਸ ਤੋਂ ਬਾਅਦ ਦੇਖੋ ਆਪਣਾ ਰੈੱਡ ਕਲਰ ਚੱਲੂਗਾ। ਰੈੱਡ ਕਲਰ ਨਾਲ ਜਿਹੜਾ ਆਪਾਂ ਇੱਕ ਫੰਦੇ ਦੀ ਕਟਾਈ ਕਰਾਂਗੇ। ਇੱਧਰ ਵੀ ਦੇਖੋ ਰੈੱਡ ਕਲਰ ਨਾਲ ਕਰੀ ਹੋਈ ਨਾ ਇੱਕ ਫੰਦੇ ਦੀ ਕਟਾਈ, ਇਸੇ ਤਰੀਕੇ ਨਾਲ ਹੀ ਆਪਾਂ ਇੱਧਰ ਕਰਾਂਗੇ। ਹਾਂਜੀ, ਦੇਖੋ ਆਪਣੇ ਰੋਂਗ ਸਾਈਡ ਆ ਸਾਰੀ ਕੰਪਲੀਟ ਕਰ ਲਈ। ਇਸ ਤੋਂ ਬਾਅਦ ਦੇਖੋ ਆਪਾਂ ਕਲਰ ਜੁਆਇੰਟ ਕਰਾਂਗੇ, ਨਾਲ ਇੱਕ ਫੰਦਾ ਜਿਹੜਾ ਆਪਾਂ ਘੱਟ ਕਰਾਂਗੇ ਹੋਰ। ਦੇਖੋ ਤਿੰਨ ਫੰਦੇ ਘੱਟ ਗਏ ਆਪਣੇ ਇੱਥੇ, ਇੱਥੇ ਦੋ ਫੰਦੇ ਘੱਟ ਗਏ। ਹੁਣ ਇੱਕ ਫੰਦੇ ਦੀ ਜਿਹੜੀ ਕਟਾਈ ਆਪਣੀ ਰਹੇਗੀ, ਉਹਨੂੰ ਵੀ ਆਪਾਂ ਜਿਹੜੀ ਕੰਪਲੀਟ ਕਰਾਂਗੇ। ਦੇਖੋ ਇੱਥੇ ਨੇ ਆਪਣੇ ਰੈੱਡ ਕਲਰ ਆ ਜਿਹੜਾ ਜੁਆਇੰਟ ਕਰਨਾ ਹੈਗਾ। ਸਿਲਾਈਆਂ ਜਿਹੜੀਆਂ ਆਪਣੀਆਂ ਕੰਪਲੀਟ ਹੋ ਗਈਆਂ, 6 ਸਿਲਾਈਆਂ ਜਿਹੜੀਆਂ ਆਪਾਂ ਪਾਉਣੀਆਂ ਹੈਗੇ ਇਹਦੇ ਵਿਚਾਲੇ। ਦੇਖੋ ਪਹਿਲਾ ਫੰਦਾ ਤਾਂ ਆਪਾਂ ਸਲਿੱਪ ਹੀ ਕਰਾਂਗੇ ਬਸ, ਇਹਦੇ ਨਾਲ ਨਾ ਸਾਈਡ ਤੋਂ ਵਧੀਆ ਫਿਨਿਸ਼ਿੰਗ ਆਉਂਦੀ ਹੈਗੀ, ਇਕੱਠਾ ਜਿਹਾ ਨਹੀਂ ਹੁੰਦਾ ਮਤਲਬ। ਦੇਖੋ ਆਪਾਂ ਨੇ ਇੱਕ ਫੰਦਾ ਰੈੱਡ ਨਾਲ ਬੁਣ ਲਿਆ, ਬਸ ਇੱਕ ਫੰਦੇ ਦੀ ਕਟਾਈ ਕਰਨੀ ਆਪਾਂ ਨੇ। ਇਹਨੂੰ ਥੋੜ੍ਹਾ ਜਿਹਾ ਟਾਈਟ ਕਰ ਲਵਾਂਗੇ, ਇਹਨੂੰ ਉੱਪਰ ਦੀ ਕ੍ਰੋਸ ਕਰ ਦੇਵਾਂਗੇ। ਇਸ ਤਰੀਕੇ ਨਾਲ ਜਿਹੜੀ ਆਪਣੀ ਕਟਾਈ ਆ ਹੋ ਜਾਊਗੀ। ਇੱਕ ਫੰਦਾ ਜਿਹੜਾ ਆਪਣਾ ਘੱਟ ਹੋ ਗਿਆ। ਆ ਵਾਈਟ ਵਾਲਾ ਵੀ ਆਪਾਂ ਫੰਦਾ ਜਿਹੜਾ ਟਾਈਟ ਕਰਾਂਗੇ, ਬਹੁਤ ਢਿੱਲਾ ਗਾ। ਦੇਖੋ ਜੀ ਇਸ ਤਰੀਕੇ ਨਾਲ। ਬਸ ਹੁਣ ਆਪਾਂ ਇਹ ਸਾਰੀ ਸਿਲਾਈ ਆ ਜਿਹੜੀ ਪੁੱਠੀ ਸਿੱਧੀ ਬੁਣ ਲਵਾਂਗੇ। ਇਹ ਆਪਣੀ ਸਿਲਾਈ ਸਿੱਧੀ ਪੈਂਦੀ ਹੈ, ਰੈੱਡ ਨਾਲ ਆਪਾਂ ਸਿੱਧੀ ਸਿਲਾਈ ਹੈ ਜਿਹੜੀ ਪਾਵਾਂਗੇ, ਜਿਵੇਂ ਆਪਣਾ ਡਿਜ਼ਾਈਨ ਪੈਂਦਾ ਹੋਇਆ ਉਸ ਤਰੀਕੇ ਨਾਲ ਹੀ ਪਾਉਣਾ ਗਾ ਤੁਸੀਂ ਵੀ। ਆਪਾਂ ਇਹਨੂੰ ਸਾਰੇ ਨੂੰ ਬੁਣ ਦਿਆਂਗੇ, ਸਿੱਧੀ ਸਿਲਾਈ ਪਾਉਣੀ ਹੈ, ਕੋਈ ਇਹ 'ਚ ਉਹ ਨਹੀਂ ਹੈਗਾ ਡਿਜ਼ਾਈਨ। ਇਸ ਤੋਂ ਬਾਅਦ ਤੀਜੀ ਸਿਲਾਈ 'ਚ ਛਿੜਦਾ ਗਾ।
ਆਪਾਂ ਸਿਲਾਈ ਕੰਪਲੀਟ ਕਰ ਲਈਏ, ਫਿਰ ਆਪਾਂ ਤੁਹਾਨੂੰ ਇੱਕ ਸਾਈਡ ਤੋਂ ਰਹਿ ਗਿਆ ਇੱਕ ਫੰਦਾ ਘੱਟ ਕਰਨ ਵਾਲਾ, ਉਹ ਵੀ ਤੁਹਾਨੂੰ ਘੱਟ ਕਰਕੇ ਦੱਸਾਂਗੇ। ਦੇਖੋ ਜੀ, ਆਪਾਂ ਨੇ ਆਹ ਵਾਲੀ ਸਿਲਾਈ ਵੀ ਜਿਹੜੀ ਪਾ ਲਈ, ਬਸ ਹੁਣ ਆਪਣਾ ਇੱਧਰਲੀ ਸਾਈਡ ਤੋਂ ਇੱਕ ਫੰਦਾ ਜਿਹੜਾ ਘੱਟ ਕਰਨ ਵਾਲਾ ਰਹਿ ਗਿਆ। ਇਸ ਤੋਂ ਬਾਅਦ ਕੋਈ ਵੀ ਕਟਾਈ ਹੈ ਜਿਹੜੀ ਨਹੀਂ ਹੋਊਗੀ ਆਪਣੀ। ਦੇਖੋ, ਰੋਂਗ ਸਾਈਡ ਤੇ ਆ ਗਏ ਆਪਾਂ, ਸਿੰਮੀ ਸਿਲਾਈ ਤੇ ਆਏਂਗੇ ਇਹ ਆਪਾਂ। ਦੇਖੋ, ਪਹਿਲਾ ਫੰਦਾ ਆਪਾਂ ਨੇ ਸਲਿੱਪ ਕਰ ਲਿਆ, ਇੱਕ ਫੰਦਾ ਆਪਾਂ ਨੇ ਬੁਣ ਲਿਆ। ਇਹਦੇ ਉੱਪਰ ਦੀ ਦੇਖੋ ਜਿਹੜਾ ਆਪਣਾ ਲਾਸਟ ਵਾਲਾ ਫੰਦਾ ਹੈਗਾ, ਇਹਨੂੰ ਕ੍ਰਾਸ ਕਰ ਦਾਂਗੇ ਇਸ ਤਰੀਕੇ ਨਾਲ। ਦੇਖੋ ਜੀ, ਇੱਕ ਫੰਦਾ ਜਿਹੜਾ ਆਪਣਾ ਘੱਟ ਹੋ ਗਿਆ। ਇਸ ਤੋਂ ਬਾਅਦ ਆਪਣਾ ਡਿਜ਼ਾਈਨ ਆ ਜਿਹੜਾ ਫਿਰ ਉਸੇ ਤਰੀਕੇ ਨਾਲ ਹੀ ਚੱਲ ਪਊ ਜਿਵੇਂ ਆਪਣਾ ਪੈ ਰਿਹਾ ਹੈਗਾ। ਲਓ ਜੀ, ਆਪਣੇ ਫੰਦਿਆਂ ਦੀ ਜਿਹੜੇ ਸਾਰੇ ਫੰਦਿਆਂ ਦੀ ਕਟਾਈ ਆ ਜਿਹੜੀ ਹੋ ਗਈ। ਹੁਣ ਇਸ ਤੋਂ ਬਾਅਦ ਕੋਈ ਆਪਣੇ ਕਟਾਈ ਨਹੀਂ ਹੁੰਦੀ ਹੈਗੀ। ਬਸ ਇਸੇ ਤਰੀਕੇ ਨਾਲ ਜਿਹੜੇ ਛੋਟੇ ਬੱਚੇ ਹੈਗੇ ਇਹਨਾਂ ਦੀ ਕਟਾਈ ਹੋ ਜਾਂਦੀ ਹੁੰਦੀ। ਜਿਹੜੇ ਵੱਡੇ ਹੁੰਦੇ ਨੇ ਉਹਨਾਂ ਦੇ ਪਹਿਲਾਂ 4 ਫੰਦੇ ਘੱਟ ਹੁੰਦੇ ਨੇ, ਫਿਰ 3 ਫੰਦੇ ਹੁੰਦੇ ਨੇ, ਫਿਰ 2 ਹੁੰਦੇ ਹੈਗੇ, ਫਿਰ 1 ਹੁੰਦੇ ਹੈਗੇ। ਪਰ ਜਿਹੜੇ ਛੋਟੇ ਬੱਚੇ ਹੁੰਦੇ ਹੈਗੇ 5 ਤੋਂ ਘੱਟ ਏਜ ਦੇ, ਉਹਨਾਂ ਸਾਰਿਆਂ ਦੀ ਲਗਭਗ ਤਿੰਨ ਫੰਦੇ ਘੱਟ ਹੋਣਗੇ, ਫਿਰ 2 ਫੰਦੇ ਘੱਟ ਹੋਣਗੇ, ਫਿਰ ਇੱਕ ਫੰਦਾ ਘੱਟ ਹੋਊਗਾ। ਹਾਂਜੀ, ਦੇਖੋ ਆਪਾਂ ਨੇ ਕਟਾਈ ਹੈ ਜਿਹੜੀ ਕਰ ਲਈ ਦੋਨੇ ਤਰਫ ਸੇ। ਇਸ ਤਰੀਕੇ ਨਾਲ ਜਿਹੜੀ ਆਪਣੀ ਕਾਟ ਹੈਗੀ ਪੈ ਜਾਂਦੀ ਹੁੰਦੀ ਹੈ। ਦੇਖੋ, ਸਾਰਿਆਂ ਨਾਲੋਂ ਪਹਿਲਾਂ ਆਪਣੇ 3 ਫੰਦੇ ਕਟਾਏ, ਫਿਰ 2 ਫੰਦੇ ਕਟਾਏ, ਫਿਰ ਇੱਕ ਫੰਦਾ ਕਟਾਇਆ, ਤੁਸੀਂ ਦੇਖ ਸਕਦੇ ਹੋਗੇ। ਇਸ ਤੋਂ ਬਾਅਦ ਆਪਣਾ ਜਿਹੜਾ ਸਿੱਧਾ ਹੀ ਬੁਣਿਆ ਜਾਊਗਾ ਜਿੰਨਾ ਚਿਰ ਆਪਣਾ ਮੋਢਾ ਨਹੀਂ ਕੰਪਲੀਟ ਹੁੰਦਾ। ਦੇਖੋ, ਇਹ ਆਪਣਾ ਫਰੰਟ ਪੀਸ ਆ, ਇਹਦੇ ਵਿੱਚ ਆਪਾਂ ਕਾਲਰ ਪੱਟੀ ਲਗਾਵਾਂਗੇ। ਕਾਲਰ ਇੱਥੇ ਆਪਾਂ ਦੋ ਜਿੰਨੇ ਤੱਕ ਆਪਣਾ ਮੋਢਾ ਕੰਪਲੀਟ ਨਹੀਂ ਹੁੰਦਾ ਪੱਟੀ ਬਣਾਵਾਂਗੇ। ਇਸ ਲਈ ਆਪਾਂ ਦੂਜੀ ਵੀਡੀਓ ਹੋਰ ਅਪਲੋਡ ਕਰਾਂਗੇ, ਨੈਕਸਟ ਪਾਰਟ। ਇਹਦੇ ਵਿੱਚ ਆਪਾਂ ਸਿਰਫ ਤੁਹਾਨੂੰ ਮੋਢੇ ਦੀ ਕਟਾਈ ਹੈ ਜਿਹੜੀ ਦੱਸੀ ਹੈਗੀ, ਫਿਰ ਵੀਡੀਓ ਬਹੁਤ ਲੰਮੀ ਹੋ ਜਾਂਦੀ ਹੈ ਤੇ ਅਪਲੋਡ ਕਰਨੀ ਔਖੀ ਹੋ ਜਾਂਦੀ ਹੈ। ਇਸ ਲਈ ਜੇ ਤੁਹਾਡੇ ਲਈ ਇਹ ਵੀਡੀਓ ਥੋੜ੍ਹੀ ਜਿਹੀ ਵੀ ਹੈਲਪਫੁਲ ਲੱਗੀ ਤਾਂ ਪਲੀਜ਼ ਵੀ ਇੱਕ ਲਾਈਕ ਜ਼ਰੂਰ ਕਰ ਦਿਓ ਜੀ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤਾਂ ਕਿ ਤੁਸੀਂ ਵੀ ਅੱਗੇ ਜਿਹੜਾ ਆਪਾਂ ਨੈਕ ਡਿਜ਼ਾਈਨ ਆ ਜਿਹੜਾ ਬਣਾਵਾਂਗੇ ਤੇ ਉਹ ਤੁਸੀਂ ਦੇਖ ਸਕੋ। ਆਪਾਂ ਇਹ 'ਤੇ ਕਾਲਰ ਲਗਾਵਾਂਗੇ। ਦੇਖੋ ਜੀ, ਆਹ ਆਪਣੀ ਕਾਟ ਆ ਜਿਹੜੀ ਪੈ ਚੁੱਕੀ ਹੈ ਇਸ ਤਰੀਕੇ ਨਾਲ। ਆਹ ਆਪਣੇ ਬੈਕ ਪੱਲੇ ਦੀ ਕਾਟ ਤੁਹਾਨੂੰ ਦਿਖਾ ਦਿੰਨੇ ਇੱਕ ਵਾਰੀ। ਇਸ ਤਰੀਕੇ ਨਾਲ ਆਪਾਂ ਸਾਰਾ ਬੁਣ ਕੇ ਕੰਪਲੀਟ ਕਰ ਲਵਾਂਗੇ। ਦੇਖੋ ਜੀ, ਆਪਾਂ ਇਸ ਤੋਂ ਬਾਅਦ ਅੱਧ ਕਰਕੇ ਨਾ ਇਹਦਾ ਪੱਟੀ ਰੱਖਾਂਗੇ ਇੱਥੇ, ਕਾਲਰ ਪੱਟੀ ਹੁੰਦੀ ਜਿਹੜੀ, ਬਟਨ ਪੱਟੀ ਵੀ ਕਹਿ ਦਿੰਦੇ ਆਪਾਂ, 2 ਇੰਚ ਤੱਕ, ਇੰਚ ਤੱਕ। ਜੇ ਵੀਡੀਓ ਵਧੀਆ ਲੱਗੀ ਤਾਂ ਪਲੀਜ਼ ਇੱਕ ਲਾਈਕ ਜ਼ਰੂਰ ਕਰਿਓ ਜੀ।